ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਹਿਲਾ, ਤਹਿਸੀਲ ਪੱਟੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਦੋਸਤੋ ਪ੍ਰਗਟ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਇੱਕ ਝੋਟੀ ਦੋਸਤੋ ਤੁਹਾਨੂੰ ਦਿਖਾਵਾਂਗੇ ਤੇ ਬਿਲਕੁਲ ਤਾਜ਼ੀ ਸੂਈ ਝੋਟੀ ਹੈ। ਡਿਟੇਲ ਆਪਾਂ ਸਾਰੀ ਇਸ ਝੋਟੀ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਸ ਝੋਟੀ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ।
ਜਾਂ ਕੋਈ ਨੂੰ ਲੈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਵੀਰ?
ਹੋਰ ਬਾਈ ਠੀਕ ਠਾਕ?
ਵਧੀਆ ਜੀ ਵਧੀਆ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਮੈਂ ਨਾ ਮੇਰਾ ਮਾਲਕ ਦੀ।
ਐਡਰੈਸ ਬੋਲ ਦਿਓ ਆਪਣਾ।
ਪਿੰਡ ਬਹਿਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ।
ਹਾਂਜੀ।
ਫੋਨ ਨੰਬਰ ਤੇ ਨਾਮ?
ਨਾਮ ਪ੍ਰਗਟ ਸਿੰਘ, ਫੋਨ ਨੰਬਰ 8728073597।
ਠੀਕ ਹੈ ਜੀ।
ਹਾਂਜੀ।
ਜਿਹੜੀ ਝੋਟੀ ਅੱਜ ਆਪਾਂ ਸੇਲ ਕਰਨੀ ਹੈ, ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਣ ਆ ਜੀ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਸੂਈ ਨੂੰ 10 ਤੋਂ 12 ਦਿਨ ਹੋ ਗਏ ਆ।
ਬੱਚਾ ਕੀ ਦਿੱਤਾ ਨੇ?
ਕੱਟੀ ਆ ਜੀ, ਕੱਟੀ।
ਠੀਕ ਹੈ ਜੀ। ਬੱਚਾ ਦੋਸਤੋ ਆ ਨੇ ਕੱਟੀ ਦਿੱਤੀ ਜੀ। ਤੇ ਝੋਟੀ ਵੀਰ ਘਰ ਦੀ ਹੈ ਕਿ ਮੁੱਲ ਲਿਆਂਦੀ ਹੈ?
ਘਰ ਦੀ ਆ ਜੀ, ਨਾਲ ਦੇ ਦੀ ਆ।
ਅੱਛਾ, ਭਰਾ ਦੀ ਹੈ।
ਹਾਂ, ਘਰ ਘਰ ਦਾ ਹੀ ਆ, ਤੁਹਾਨੂੰ ਪਤਾ ਵੀ ਮਾਲ ਡੰਗਰ ਹੋਰ ਵੀ ਵਧੀਆ, ਘਰ ਦਾ ਹੀ ਆ।
ਠੀਕ ਹੈ ਜੀ। ਕਿੰਨਾ ਦੁੱਧ ਵੀਰ ਹੁਣ ਜਿਹੜਾ ਮੌਕੇ ਦਾ ਤਿਆਰ ਹੈ?
ਦੁੱਧ 8 ਤੋਂ 9 ਕਿਲੋ ਲਾਓ ਤੁਸੀਂ।
8-9 ਕਿਲੋ ਦੋਵੇਂ ਟਾਈਮ ਮਿਲਦੀ ਹੈ?
ਦੋਵੇਂ ਟਾਈਮ ਤੇ ਬੱਚੇ ਤੇ।
ਬੱਚੇ ਤੇ? ਠੀਕ ਹੈ ਜੀ। ਚਵਾਈ ਚੁਈ ਕਿੱਦਾਂ ਇੱਕ ਨੰਬਰ ਤੇ?
ਸੀਲ ਨਾ ਨਾ, ਵਧੀਆ ਸੀਲ ਠੰਡੀ ਆ ਕੇ ਕੋਈ ਗੱਲ।
ਕੱਢੀਏ ਬਾਹਰ, ਤੋਰ ਕੇ ਦਿਖਾਈਏ ਜੀ। ਦੋਸਤੋ ਸੂਈ ਨੂੰ ਕੋਈ 10-15 ਦਿਨ ਦਾ ਟਾਈਮ ਹੋ ਗਿਆ ਜੀ।
ਪਹਿਲਾ ਸੂਆ।
ਪਹਿਲਾ ਸੂਆ ਸੂਈ ਆ। 8-9 ਕਿਲੋ ਦੁੱਧ ਜਿਹੜਾ ਮੌਕੇ ਦਾ ਹੁਣ ਤਿਆਰ ਹੋਊਗਾ ਜੀ।
ਘਰ ਦੀ ਝੋਟੀ ਆ।
ਠੀਕ ਹੈ ਜੀ। ਪ੍ਰਗਟ ਸਿੰਘ ਵੀਰ ਦੇ ਭਰਾ ਦੀ ਆ ਦੋਸਤੋ ਝੋਟੀ। ਆਪ ਉਹ ਵੀਰ ਕਿਤੇ ਗਿਆ ਹੋਇਆ ਸੀ, ਇਸ ਕਰਕੇ ਵੀਰ ਨੇ ਵੀਡੀਓ ਬਣਾਤੀ ਹੈ। ਕੱਦ ਕਾਠ ਦੋਸਤੋ ਮੈਂ ਤਾਂ ਪਿੱਠ ਪੁੱਠ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਅਡਰ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰ ਲਓ। ਲਿਓ ਜੀ। ਅਡਰ ਕੁਆਲਿਟੀ ਇਹ ਦੋਸਤੋ ਬਹੁਤ ਵਧੀਆ ਤਿਆਰ ਕੀਤੀ ਹੈ। ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ। ਚਾਰੇ ਥਣ ਦੋਸਤੋ ਗੈਪ 'ਚ ਲੱਗੇ, ਕੋਈ ਫੋਟ ਛਾਣੀ ਨਾਲ। ਬੱਚਾ ਵੀ ਦੋਸਤੋ ਸੋਹਣਾ ਵਾ, ਕੱਟੀ। ਦੁੱਧ ਵੀਰ 8-9 ਕਿਲੋ ਪੱਕਾ ਤਿਆਰ ਹੈ?
ਪੱਕਾ ਜੀ ਪੱਕਾ, ਕੋਈ ਚੋਕੇ ਤਸੱਲੀ ਕਰਕੇ ਖੜੇ।
ਕੋਈ ਭੂਰ ਛੱਟਾ ਥਣਾਂ ਦੀ ਬਾਤ ਘੱਟ?
ਕੋਈ ਗੱਲ ਨਹੀਂ ਜੇ।
ਠੀਕ ਹੈ ਜੀ।
ਥਣ ਥੁਣ ਵੇਖੋ ਕਿੱਡਾ ਵਧੀਆ ਨੇ ਤੇ ਪਹਿਲਣਾ ਦਾ ਥਣ ਨਿੱਕੇ ਨਿੱਕੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ। ਬਾਕੀ ਦੋਸਤੋ ਕੱਦ ਜ਼ਿਆਦਾ ਵੱਡਾ ਨਹੀਂ ਜੇ, ਨਾ ਜ਼ਿਆਦਾ ਛੋਟਾ, ਵਿਚਕਾਰਲਾ ਮਿਲ ਜੇ। ਚੈੱਕ ਮੇਰਾ ਵੀਰ ਤੁਸੀਂ ਕਰ ਲਿਓ, ਇਹ ਨਾ ਹੋਵੇ ਕਿ ਤੁਸੀਂ ਕੋਈ ਵੀ ਰੱਖੇ ਕਿ ਵੀਡੀਓ 'ਚ ਵੱਡੀ ਵਿਖਾਈ ਜਾਂ ਛੋਟੀ ਹੈ। ਬਿਲਕੁਲ ਪ੍ਰੋਪਰ ਕੈਮਰੇ ਤੇ ਜਿਹੜੀ ਵੀਡੀਓ ਮੈਂ ਬਣਾ ਰਿਹਾ ਵਾ, ਕੋਈ ਜ਼ੂਮ ਨਹੀਂ ਕੀਤਾ ਵੀਡੀਓ ਦਾ। ਮੁੱਲ ਵੀਰ ਕੀ ਕਰਨਾ?
ਮੁੱਲ ਤੇ 75,000 ਆਂਦਾ ਵਾ,
ਹਾਂਜੀ,
ਦੇ ਦਾਂਗੇ 72,000 ਦੀ। ਹਾਂ ਨਾ।
72,000 ਦੇ?
ਹਾਂਜੀ।
72 ਚੋਂ ਕੋਈ ਗੁੰਜਾਇਸ਼ ਹੋ ਸਕਦੀ?
ਕੋਈ ਨਹੀਂ, ਹੋ ਜੋ ਮਾਣ ਤਾਣ ਹੋਊਗਾ, ਕੋਈ ਗੱਲ ਨਹੀਂ, ਕੋਈ ਫੋਨ ਲਾਵੇ, ਨਵੀਂ ਝੋਟੀ ਆ, ਮਗਰ ਕੱਟੀ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਮਾਣ ਤਾਣ ਹੀ ਹੋਊਗਾ, ਕੋਈ ਨਹੀਂ, ਕੋਈ ਫੋਨ ਲਾਵੇ, ਬਾਕੀ ਜਿੰਨਾ ਹੋ ਸਕਿਆ ਕਰਾਂਗੇ।
ਠੀਕ ਹੈ ਜੀ।
ਹਾਂਜੀ।
75,000 ਰੁਪਈਆ ਦੋਸਤੋ ਡਿਮਾਂਡ ਰੱਖੀ ਹੈ, 72,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਛੋਟ ਛੱਪਾ ਮਾਨਤਾਨਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਆਏਗਾ ਤਾਂ ਜ਼ਰੂਰ ਹੋਊਗਾ। ਬਾਕੀ ਮੁੱਲ ਦੋਸਤੋ ਜਿਹੜੀ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਫੋਨ ਮੇਰੇ ਵੀ ਜ਼ਰੂਰ ਕਰਿਆ ਕਰੋ। ਉਲਟ ਪੈਣੀ ਵਾਲੇ ਪ੍ਰੈਸ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਇਹਦੀ ਫੇਸ ਕੁਆਲਿਟੀ ਕਰ ਲਓ ਚੈੱਕ। ਐਡਰੈਸ ਇੱਕ ਵਾਰੀ ਦੋਸਤੋ ਵੀਰ ਦਾ ਫੇਰ ਬੋਲ ਦੇਣਾ, ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ, ਇਧਰੋਂ ਵਿਖਾਓ।
ਨਾਮ ਦੋਸਤੋ ਵੀਰ ਦਾ ਪ੍ਰਗਟ ਸਿੰਘ, ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲਦੇ।
8728073597।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।